ਬੀਤੇ ਦਿਨ ਦੀਵਾਲੀ ਤੇ ਬਾਲੀਵੁੱਡ ਇੰਡਸਟਰੀ ਨੂੰ ਇੱਕ ਬਹੁਤ ਵੱਡਾ ਝਟਕਾ ਮਿਲਿਆ। ਇੱਕ ਦੌਰ ਫਿਲਮ ਇੰਡਸਟਰੀ ਦਾ ਉਹ ਖਤਮ ਹੋਇਆ। ਬਾਲੀਵੁੱਡ ਅਦਾਕਾਰ ਅਸਰਾਨੀ ਦੀ ਜਿਹੜੀ ਹੈ ਅਚਨਚੇਤ ਕੱਲ ਮੌਤ ਹੋ ਜਾਂਦੀ ਹੈ। ਬਹੁਤ ਵੱਡਾ ਝਟਕਾ ਬਾਲੀਵੁੱਡ ਇੰਡਸਟਰੀ ਦੇ ਵਾਸਤੇ ਹੈ, ਫਿਲਮ ਇੰਡਸਟਰੀ ਦੇ ਵਾਸਤੇ ਹੈ, ਕਿਉਂਕਿ ਅਸਰਾਨੀ ਬਹੁਤ ਲੰਬੇ ਸਮੇਂ ਤੋਂ ਐਕਟਿੰਗ ਦੇ ਵਿੱਚ ਸੀ, ਫਿਲਮਾਂ ਦੇ ਵਿੱਚ ਆ ਰਹੇ ਸੀ ਔਰ ਸਭ ਦੇ ਮਨਪਸੰਦੀਦਾ ਉਹ ਅਦਾਕਾਰ ਵੀ ਸੀ। ਔਰ ਸ਼ੋਲੇ ਫਿਲਮ ਦੇ ਉਹਨਾਂ ਦੇ ਡਾਇਲੌਗਸ ਜਿਹੜੇ ਨੇ ਅੱਜ ਵੀ ਲੋਕਾਂ ਦੇ ਮੂੰਹ ਤੇ ਉਹ ਰਟੇ ਹੋਏ ਨੇ ਕਿ ਹਮ ਅੰਗਰੇਜ਼ੋਂ ਕੇ ਜ਼ਮਾਨੇ ਕੇ ਜੇਲਰ ਹੈ, ਜਿਸ ਦੇ ਵਿੱਚ ਉਹ ਚਾਰਲੀ ਚੈਪਲਿਨ ਅਤੇ ਹਿਟਲਰ ਦਾ ਦੋਨਾਂ ਦਾ ਰੋਲ ਅਦਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਉਦਾਂ ਦੀ ਛਵੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਉਸ ਤੋਂ ਸ਼ੋਲੇ ਤੋਂ ਇਲਾਵਾ ਤਿੰਨ ਸੌ ਫਿਲਮਾਂ ਦੇ ਵਿੱਚ ਉਹਨਾਂ ਨੇ ਛੋਟੇ ਵੱਡੇ ਰੋਲ ਜਿਹੜੇ ਨੇ ਅਦਾ ਕੀਤੇ ਨੇ, ਜਿਸ ਤੋਂ ਲੈ ਕੇ ਲੋਕਾਂ ਦੇ ਵਿੱਚ ਉਹਨਾਂ ਦੀ ਛਵੀ ਜਿਹੜੀ ਹੈ ਬਹੁਤ ਵਧੀਆ ਬਣੀ ਹੋਈ ਸੀ ਔਰ ਲੋਕਾਂ ਦੇ ਉਹ ਮਨਪਸੰਦੀਦਾ ਅਦਾਕਾਰ ਵੀ ਜਿਹੜੇ ਨੇ ਉਹ ਬਣੇ ਹੋਏ ਸੀ। ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਉਹ ਦੇਖਣ ਨੂੰ ਮਿਲੇ ਨੇ, ਕਈਆਂ ਦੇ ਵਿੱਚ ਉਹ ਮੁਨੀਮ ਬਣੇ ਹੋਏ ਨੇ, ਕਈਆਂ ਦੇ ਵਿੱਚ ਉਹ ਜੇਲਰ ਬਣੇ ਹੋਏ ਨੇ। ਕਈ ਬਹੁਤ ਸਾਰੀਆਂ ਇੱਦਾਂ ਦੀਆਂ ਫਿਲਮਾਂ ਜਿਹੜੀਆਂ ਆਈਆਂ, ਜਿਹੜੀਆਂ ਹਿੱਟ ਵੀ ਹੋਈਆਂ। ਤਾਂ ਪਰ ਹੁਣ ਬਾਲੀਵੁੱਡ ਦੀ ਇੱਕ ਦੌਰ ਜਿਹੜਾ ਉਹ ਉਹਨਾਂ ਦੇ ਜਾਣ ਦੇ ਨਾਲ ਖਤਮ ਹੋ ਗਿਆ। ਸਾਰੇ ਬਾਲੀਵੁੱਡ ਇੰਡਸਟਰੀ ਦੇ ਵਿੱਚ ਇਸ ਸਮੇਂ ਸੋਗ ਦੀ ਲਹਿਰ ਹੈ। ਕਿੱਥੇ ਦੀਵਾਲੀ ਦੀਆਂ ਲਾਈਟਾਂ ਜਿਹੜੀਆਂ ਨੇ ਉਹ ਰੁਸ਼ਨਾਣੀਆਂ ਸੀਗੀਆਂ, ਪਰ ਬਾਲੀਵੁੱਡ ਦੇ ਵਿੱਚ ਹੁਣ ਸੋਗ ਦੀ ਲਹਿਰ ਜਿਹੜੀ ਹੈ ਉਹ ਛਾਈ ਪਈ ਹੈ, ਕਿਉਂਕਿ ਅਸਰਾਨੀ ਦੀ ਅਚਨਚੇਤ ਮੌਤ ਹੋ ਜਾਂਦੀ ਹੈ। ਅਸਰਾਨੀ ਜਿਹੜੇ ਨੇ ਉੱਨੀ ਸੌ ਇਕਤਾਲੀ ਦੇ ਵਿੱਚ ਉਹਨਾਂ ਦਾ ਰਾਜਸਥਾਨ ਦੇ ਵਿੱਚ ਜਨਮ ਹੋਇਆ ਸੀਗਾ ਅਤੇ ਉਹਨਾਂ ਨੇ ਤਿੰਨ ਸੌ ਤੋਂ ਵੱਧ ਹਿੰਦੀ ਫਿਲਮਾਂ ਦੇ ਵਿੱਚ ਛੋਟੇ ਵੱਡੇ ਜਿਹੜੇ ਰੋਲ ਨੇ ਉਹ ਅਦਾ ਕੀਤੇ ਨੇ। ਪੰਜਾਹ ਸਾਲ ਦਾ ਕਰੀਅਰ ਉਹਨਾਂ ਦਾ ਰਿਹਾ, ਬਹੁਤ ਲੰਬਾ ਸਫ਼ਰ ਉਹਨਾਂ ਦਾ ਬਾਲੀਵੁੱਡ ਦੇ ਵਿੱਚ ਰਿਹਾ। ਪੰਜਾਹ ਸਾਲ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਬਾਲੀਵੁੱਡ ਨੂੰ ਦਿੱਤੇ ਆ, ਫਿਲਮ ਇੰਡਸਟਰੀ ਨੂੰ ਦਿੱਤੇ ਆ। ਤਾਂ ਬਹੁਤ ਜਿਹੜੇ ਨੇ ਉਹਨਾਂ ਦੇ ਡਾਇਲੌਗਸ ਜਿਹੜੇ ਨੇ ਮਸ਼ਹੂਰ ਹੋਏ ਸੀ। ਸਭ ਤੋਂ ਵੱਧ ਉਹਨਾਂ ਦਾ ਡਾਇਲੌਗ ਸ਼ੋਲੇ ਫਿਲਮ ਦਾ ਜਿਹੜਾ ਉਹ ਫੇਮਸ ਹੋਇਆ ਸੀਗਾ। ਪਰ ਦੀਵਾਲੀ ਵਾਲੇ ਦਿਨ, ਦੀਵਾਲੀ ਦੇ ਤਿਉਹਾਰ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਸਾਰੇ ਬਾਲੀਵੁੱਡ ਇੰਡਸਟਰੀ ਦੇ ਵਿੱਚ ਇਸ ਸਮੇਂ ਸੋਗ ਦੀ ਲਹਿਰ ਹੈ। ਬਹੁਤ ਸਾਰੀਆਂ ਉਹਨਾਂ ਦੇ ਡਾਇਲੌਗਸ ਜਿਹੜੇ ਨੇ ਸੋਸ਼ਲ ਮੀਡੀਆ ਤੇ ਹੁਣ ਟ੍ਰੈਂਡਿੰਗ ਦੇ ਵਿੱਚ ਆ ਰਹੇ ਨੇ, ਕਿਉਂਕਿ ਅਚਾਨਕ ਮੌਤ ਹੋ ਜਾਣ ਤੋਂ ਬਾਅਦ ਸਾਰੇ ਲੋਕ ਜਿਹੜੇ ਉਹਨਾਂ ਦੇ ਫੈਨਸ ਸੀਗੇ ਉਹਨਾਂ ਦੇ ਮਨ ਦੇ ਮਨ ਦੇ ਵਿੱਚ ਵੀ ਬਹੁਤ ਮਨ ਨੂੰ ਠੇਸ ਪਹੁੰਚੀ ਹੈ ਤੇ ਸਾਰੇ ਉਹਨਾਂ ਦੀਆਂ ਪੁਰਾਣੀਆਂ ਵੀਡੀਓਜ਼ ਕੱਢ ਕੇ ਦੇਖ ਰਹੇ ਨੇ, ਪੁਰਾਣੀਆਂ ਫਿਲਮਾਂ ਉਹਨਾਂ ਦੀਆਂ ਦੇਖ ਰਹੇ ਨੇ, ਜਿਨ੍ਹਾਂ ਦੇ ਵਿੱਚ ਬਾ ਕਮਾਲ ਉਹਨਾਂ ਨੇ ਆਪਣੀ ਅਦਾਕਾਰੀ ਕੀਤੀ ਹੋਈ ਸੀ, ਬਾ ਕਮਾਲ ਆਪਣੀ ਡਾਇਲੌਗ ਡਿਲੀਵਰੀ ਉਹਨਾਂ ਨੇ ਉਸ ਦੇ ਵਿੱਚ ਕੀਤੀ ਹੋਈ ਸੀ। ਤਾਂ ਹਰੇਕ ਵਿਅਕਤੀ ਹੁਣ ਸੋਸ਼ਲ ਮੀਡੀਆ ਤੇ ਅਸਰਾਨੀ ਦੀਆਂ ਪੁਰਾਣੀਆਂ ਵੀਡੀਓਜ਼ ਦੇਖਣ ਦੇ ਵਿੱਚ ਉਹ ਰੁੱਝਿਆ ਹੋਇਆ, ਕਿਉਂਕਿ ਬਹੁਤ ਮਨਪਸੰਦੀਦਾ ਸਭ ਦੇ ਉਹ ਅਦਾਕਾਰ ਸੀ, ਹਰ ਦਿਲ ਦੇ ਅਜ਼ੀਜ਼ ਸੀਗੇ ਉਹ। ਪਰ ਹੁਣ ਉਹ ਇਸ ਦੁਨੀਆ ਤੋਂ ਚਲੇ ਗਏ ਨੇ। ਉਹਨਾਂ ਦੇ ਇਸ ਦੁਨੀਆ ਤੇ ਜਾਣ ਤੋਂ ਬਾਲੀਵੁੱਡ ਇੰਡਸਟਰੀ ਦਾ ਇੱਕ ਦੌਰ ਵੀ ਖਤਮ ਹੋ ਗਿਆ, ਕਿਉਂਕਿ ਪੰਜਾਹ ਸਾਲ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਬਾਲੀਵੁੱਡ ਨੂੰ ਦਿੱਤੇ, ਫਿਲਮ ਇੰਡਸਟਰੀ ਨੂੰ ਦਿੱਤੇ। ਬਹੁਤ ਚੰਗੀਆਂ ਚੰਗੀਆਂ ਫਿਲਮਾਂ ਜਿਹੜੀਆਂ ਨੇ ਉਹਨਾਂ ਨੇ ਲੋਕਾਂ ਨੂੰ ਦਿੱਤੀਆਂ, ਪਰ ਅੱਜ ਹੁਣ ਉਹਨਾਂ ਦੇ ਜਾਣ ਦੇ ਨਾਲ ਇੱਕ ਫਿਲਮ ਇੰਡਸਟਰੀ ਦਾ ਦੌਰ ਵੀ ਖਤਮ ਹੋ ਗਿਆ। ਤਾਂ ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਨਮਜੀਤ ਸਿੰਘ Jan Hetaishi, ਧੰਨਵਾਦ।